ਵਿਆਹ ਤੋਂ ਬਾਅਦ ਹੁੰਦੇ ਧੋਖੇ ਦੇ ਮਾਮਲੇ ਤਾਂ ਤੁਸੀਂ ਜ਼ਰੂਰ ਸੁਣੇ ਹੋਣਗੇ, ਪਰ ਵਿਆਹ ਵਾਲੇ ਦਿਨ ਧੋਖਾ ਹੋ ਗਿਆ ਇਹ ਤਾਂ ਸ਼ਾਇਦ ਤੁਸੀਂ ਕਦੇ-ਕਦੇ ਸੁਣਿਆ ਜਾਂ ਫਿਰ ਬੜੇ ਹੀ ਅਵੱਲੇ ਲੋਕਾਂ ਦੇ ਕੋਲੋਂ ਅਜਿਹੀਆਂ ਘਟਨਾਵਾਂ ਦਾ ਤੁਸੀਂ ਜ਼ਿਕਰ ਸੁਣਿਆ ਹੋਵੇਗਾ। ਤੇ ਅਜਿਹਾ ਹੀ ਕੁਝ ਮਾਮਲਾ ਅੱਜ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਜੇਕਰ ਤੁਸੀਂ ਵੀ ਧੀਆਂ ਵਾਲੇ ਹੋ, ਪੁੱਤਾਂ ਵਾਲੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤਾਂ ਕਰਨਾ ਹੀ ਹੈ, ਪਰ ਨਾਲ ਹੀ ਨਾਲ ਤੁਸੀਂ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਅਜਿਹੇ ਮਾਮਲੇ ਬਹੁਤ ਜ਼ਿਆਦਾ ਗੰਭੀਰ ਹੁੰਦੇ ਨੇ। ਇਹਨਾਂ ਮਾਮਲਿਆਂ ਨੂੰ ਜੇਕਰ ਗੰਭੀਰ ਨਾ ਲਿਆ ਜਾਵੇ ਤਾਂ ਕਈ ਧੀਆਂ ਦੇ ਘਰ ਵੀ ਜਿਹੜੇ ਨੇ ਬਰਬਾਦ ਹੋ ਜਾਂਦੇ ਆ। ਸੋ ਜੇਕਰ ਤੁਸੀਂ ਧੀਆਂ ਵਾਲੇ ਹੋ ਤਾਂ ਗੌਰ ਕਰ ਲਿਓ ਇਸ ਵੀਡੀਓ ਤੇ, ਤੇ ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਈ ਤਾਂ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ, ਪਰ ਉਸ ਤੋਂ ਪਹਿਲਾਂ ਤੁਸੀਂ ਵੀਡੀਓ ਦੇ ਅਖੀਰ ਤੱਕ ਜੁੜੇ ਰਹੋ ਤੇ ਅਜਿਹੇ ਮਾਮਲੇ ਦੇ ਉੱਤੇ ਗੌਰ ਵੀ ਕਰ ਲਿਓ। ਅੱਜ ਦਾ ਜੋ ਮਾਮਲਾ ਹੈ ਇਹ ਲੁਧਿਆਣਾ ਸ਼ਹਿਰ ਦਾ ਹੈ, ਜਿੱਥੇ ਕਿ ਰਮਨ ਨਾਮ ਦੀ ਇੱਕ ਕੁੜੀ ਰਹਿੰਦੀ ਸੀ ਜੋ ਕਿ ਬਹੁਤ ਸੋਹਣੀ ਸੁਨੱਖੀ ਸੀ ਤੇ ਚੰਗੀ ਪੜ੍ਹੀ ਲਿਖੀ ਵੀ ਸੀ। ਪਰ ਬਾਈ ਸਾਲ ਦੀ ਉਮਰ ਦੇ ਵਿੱਚ ਰਮਨ ਦੇ ਮਾਪਿਆਂ ਦੇ ਵੱਲੋਂ ਉਸ ਨੂੰ ਵਿਆਹ ਵਾਸਤੇ ਫੋਰਸ ਕਰਨਾ ਸ਼ੁਰੂ ਕਰ ਦਿੱਤਾ ਗਿਆ। ਅਜਿਹਾ ਕਿਉਂ ਹੋਇਆ ਇਸ ਬਾਰੇ ਸ਼ਾਇਦ ਤੁਸੀਂ ਸੋਚ ਹੀ ਸਕਦੇ ਹੋ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਮਾਪੇ ਸਿਰਫ ਇਹ ਸੋਚਦੇ ਆ ਕਿ ਜੇਕਰ ਵਿਦੇਸ਼ੀ ਮੁੰਡੇ ਦਾ ਰਿਸ਼ਤਾ ਆ ਗਿਆ ਤਾਂ ਅਸੀਂ ਬਿਨਾਂ ਕੁਝ ਸੋਚਿਆਂ ਸਮਝਿਆਂ ਆਪਣੇ ਬੱਚਿਆਂ ਦਾ ਵਿਆਹ ਕਰ ਦਈਏ, ਬੱਚੇ ਵਿਆਹ ਤੋਂ ਬਾਅਦ ਪੜ੍ਹਦੇ ਰਹਿਣਗੇ, ਇਹ ਸਾਡੇ ਮਾਪਿਆਂ ਦੇ ਖਿਆਲ ਹੁੰਦੇ ਆ। ਪਰ ਬਾਅਦ ਦੇ ਵਿੱਚ ਕੀ ਹੁੰਦਾ ਇਹ ਕੋਈ ਨਹੀਂ ਜਾਣਦਾ, ਕਿਉਂਕਿ ਕਿਸ ਵੇਲੇ ਮੁੰਡੇ ਦੇ ਘਰ ਵਾਲੇ ਬਦਲ ਜਾਣ, ਕਿਸ ਵੇਲੇ ਮੁੰਡਾ ਖੁਦ ਬਦਲ ਜਾਵੇ, ਕੋਈ ਵੀ ਨਹੀਂ ਜਾਣਦਾ ਹੁੰਦਾ। ਸੋ ਅਜਿਹਾ ਹੀ ਕੁਝ ਰਮਨ ਦੇ ਨਾਲ ਹੁੰਦਾ ਹੈ। ਸੋ ਰਮਨ ਬਾਈ ਸਾਲ ਦੀ ਸੀ ਜਦੋਂ ਉਸਨੂੰ ਵਿਆਹ ਵਾਸਤੇ ਫੋਰਸ ਕੀਤਾ ਜਾਂਦਾ ਹੈ। ਜਦੋਂ ਰਮਨ ਨੂੰ ਪਤਾ ਲੱਗਦਾ ਹੈ ਕਿ ਜਿਸ ਮੁੰਡੇ ਨਾਲ ਉਸਦਾ ਰਿਸ਼ਤਾ ਕਰਨਾ ਹੈ ਉਹ ਮੁੰਡਾ ਵਿਦੇਸ਼ੀ ਹੈ, ਤਾਂ ਰਮਨ ਵੀ ਖੁਸ਼ ਹੋ ਜਾਂਦੀ ਹੈ ਕਿ ਮੁੰਡਾ ਕੈਨੇਡਾ ਦੇ ਵਿੱਚ ਪੀ ਆਰ ਹੈ। ਉਹ ਬਹੁਤ ਵੱਡੇ ਵੱਡੇ ਖਾਬ ਲੈਣ ਲੱਗਦੀ ਹੈ ਕਿ ਮੈਂ ਵੀ ਕੈਨੇਡਾ ਜਾਊਂਗੀ, ਮੈਂ ਵੀ ਉੱਥੇ ਐਸ਼ ਕਰਾਂਗੀ, ਮੇਰੀ ਵੀ ਜ਼ਿੰਦਗੀ ਬਹੁਤ ਸੋਹਣੀ ਬਣ ਜਾਏਗੀ। ਸੋ ਰਮਨ ਵੀ ਇੱਕ ਚੰਗੇ ਪਰਿਵਾਰ ਤੋਂ ਸੀ ਤੇ ਜਿਸ ਘਰ ਦੇ ਵਿੱਚ ਰਮਨ ਦਾ ਰਿਸ਼ਤਾ ਹੋਣਾ ਸੀ ਉਹ ਪਰਿਵਾਰ ਵੀ ਮੰਨਿਆ ਪਰਮੰਨਿਆ ਸੀ ਤੇ ਬਹੁਤ ਹੀ ਅਮੀਰ ਵੀ ਸੀ, ਕਿਉਂਕਿ ਉਹਨਾਂ ਦਾ ਪੁੱਤਰ ਜੋ ਹੈ ਵਿਦੇਸ਼ ਦੇ ਵਿੱਚ ਪੀ ਆਰ ਸੀ, ਲੰਬੇ ਸਮੇਂ ਤੋਂ ਉੱਥੇ ਰਹਿ ਰਿਹਾ ਸੀ ਤੇ ਪੈਸਾ ਜਾਇਦਾਦ ਬਹੁਤ ਕੁਝ ਸੀ। ਰਮਨ ਦੇ ਮਾਪਿਆਂ ਨੇ ਬਿਨਾਂ ਕੁਝ ਸੋਚਿਆਂ ਹੀ ਰਮਨ ਦਾ ਰਿਸ਼ਤਾ ਉਸ ਮੁੰਡੇ ਦੇ ਨਾਲ ਪੱਕਾ ਕਰ ਦਿੱਤਾ। ਰਿਸ਼ਤਾ ਪੱਕਾ ਹੋਇਆ, ਨਾਲ ਦੀ ਨਾਲ ਹੀ ਮੁੰਡੇ ਵਾਲਿਆਂ ਦੇ ਪਰਿਵਾਰ ਨੇ ਕਿਹਾ ਕਿ ਸਾਡੇ ਮੁੰਡੇ ਨੇ ਪੰਦਰਾਂ ਦਿਨ ਬਾਅਦ ਕੈਨੇਡਾ ਜਾਣਾ ਹੈ ਤੇ ਬਾਅਦ ਦੇ ਵਿੱਚ ਇੱਕ ਦੋ ਮਹੀਨਿਆਂ ਦੇ ਵਿੱਚ ਰਮਨ ਦੀ ਫਾਈਲ ਲਗਾ ਕੇ ਇਸ ਨੂੰ ਵੀ ਉਹ ਆਪਣੇ ਨਾਲ ਲੈ ਜਾਏਗਾ। ਪਰਿਵਾਰ ਵਾਲੇ ਬਹੁਤ ਖੁਸ਼ ਸੀ ਕਿ ਸਾਡੀ ਕੁੜੀ ਦੀ ਜ਼ਿੰਦਗੀ ਬਹੁਤ ਚੰਗੀ ਬਣ ਜਾਏਗੀ ਤੇ ਇੱਕ ਚੰਗੇ ਘਰ ਦੇ ਵਿੱਚ ਜਾ ਰਹੀ ਹੈ। ਵਿਆਹ ਦੀ ਤਰੀਕ ਪੱਕੀ ਕਰ ਦਿੱਤੀ ਜਾਂਦੀ ਹੈ ਤੇ ਵਿਆਹ ਰੱਖ ਵੀ ਦਿੱਤਾ ਜਾਂਦਾ ਹੈ। ਪੂਰੀਆਂ ਰਸਮਾਂ ਰਿਵਾਜਾਂ ਦੇ ਨਾਲ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਤੇ ਸਭ ਤੋਂ ਬਾਅਦ ਜਿਵੇਂ ਹੀ ਵਿਆਹ ਵਾਲਾ ਦਿਨ ਆ ਜਾਂਦਾ ਹੈ ਤੇ ਉਵੇਂ ਹੀ ਮਾਪਿਆਂ ਨੂੰ ਤਾਂ ਚਿੰਤਾ ਸੀ ਕਿ ਸਾਡੀ ਕੁੜੀ ਦੂਰ ਵੀ ਹੋ ਰਹੀ ਹੈ ਤੇ ਨਾਲ ਹੀ ਨਾਲ ਮਾਪਿਆਂ ਨੂੰ ਇੱਕ ਖੁਸ਼ੀ ਵੀ ਸੀ ਕਿ ਸਾਡੀ ਕੁੜੀ ਦਾ ਘਰ ਜਿਹੜਾ ਹੈਗਾ ਬਹੁਤ ਹੀ ਚੰਗੇ ਤਰੀਕੇ ਦੇ ਨਾਲ ਵਸਦਾ ਹੋ ਜਾਏਗਾ।
ਲਾਵਾਂ ਫੇਰੇ ਮੁਕੰਮਲ ਹੋਣ ਤੋਂ ਬਾਅਦ ਜਿਹੜਾ ਹੈਗਾ ਡਾਂਸ ਚੱਲ ਰਿਹਾ ਸੀ ਤੇ ਸ਼ਗਨ ਦੀਆਂ ਰਸਮਾਂ ਅਦਾ ਹੋ ਰਹੀਆਂ ਸੀ। ਇਸੇ ਦੌਰਾਨ ਲਾੜੇ ਦਾ ਭਰਾ, ਜਿਸ ਨੇ ਕਾਫੀ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ, ਤੇ ਉੱਚੀ ਉੱਚੀ ਬੋਲਣ ਲੱਗਿਆ ਕਿ ਕੁੜੀ ਵਾਲੇ ਬੇਵਕੂਫਾਂ ਨੇ ਦੁਬਾਰਾ ਆਪਣੀ ਕੁੜੀ ਦੇ ਦਿੱਤੀ। ਇਹ ਗੱਲ ਰਮਨ ਦੇ ਭਰਾ ਨੇ ਸੁਣ ਲਈ ਤੇ ਸੋਚਣ ਲੱਗਿਆ ਕਿ ਦੁਬਾਰਾ ਆਪਣੀ ਕੁੜੀ ਦੇ ਦਿੱਤੀ ਦਾ ਕੀ ਮਤਲਬ ਹੋ ਗਿਆ, ਅਸੀਂ ਤਾਂ ਪਹਿਲੀ ਵਾਰ ਆਪਣੀ ਧੀ ਦਾ ਰਿਸ਼ਤਾ ਕਰ ਰਹੇ ਹਾਂ ਤੇ ਦੂਜੀ ਵਾਰ ਵਾਲੀ ਕੀ ਗੱਲ ਹੋ ਗਈ। ਜਿਸ ਤੋਂ ਬਾਅਦ ਰਮਨ ਦੇ ਭਰਾ ਨੇ ਲਾੜੇ ਦੇ ਭਰਾ ਦਾ ਕਾਲਰ ਫੜਿਆ ਤੇ ਪੁੱਛਿਆ ਕਿ ਤੇਰਾ ਇਸ ਗੱਲ ਤੋਂ ਮਤਲਬ ਕੀ ਹੈ? ਤਾਂ ਉਸਨੇ ਆਪਣੇ ਭਰਾ ਤੋਂ ਖਾਰ ਖਾਂਦਿਆਂ ਹੋਇਆਂ ਸਾਰੀ ਗੱਲ ਦੇ ਉੱਤੇ ਚਾਨਣਾ ਪਾਇਆ ਤੇ ਕਿਹਾ ਕਿ ਇਸ ਦਾ ਤਾਂ ਪਹਿਲਾਂ ਵੀ ਵਿਆਹ ਹੋਇਆ ਤੇ ਹੁਣ ਇਹ ਤੁਹਾਡੀ ਕੁੜੀ ਦੀ ਜ਼ਿੰਦਗੀ ਬਰਬਾਦ ਕਰਨ ਲੱਗਿਆ। ਵਿਆਹ ਤਾਂ ਛੱਡੋ, ਇਸ ਦਾ ਤਾਂ ਇੱਕ ਛੇ ਸੱਤ ਸਾਲ ਦਾ ਬੱਚਾ ਵੀ ਹੈ। ਜਦੋਂ ਰਮਨ ਦੇ ਭਰਾ ਨੂੰ ਇਹ ਗੱਲ ਪਤਾ ਲੱਗੀ ਤਾਂ ਉਸਨੇ ਸਿੱਧਾ ਹੀ ਜਾ ਕੇ ਲਾੜੇ ਦਾ ਕਾਲਰ ਫੜਿਆ ਤੇ ਉਸਦੇ ਮੂੰਹ ਦੇ ਉੱਪਰ ਇੱਕ ਜੰਮ ਕੇ ਚਪੇੜ ਮਾਰੀ, ਜਿਸ ਤੋਂ ਬਾਅਦ ਸਾਰੀ ਘਟਨਾ ਜਿਹੜੀ ਹੈ ਪੂਰੇ ਪਰਿਵਾਰ ਦੇ ਸਾਹਮਣੇ ਖੁੱਲ ਜਾਂਦੀ ਹੈ। ਪੂਰੇ ਪਰਿਵਾਰ ਨੂੰ ਪਤਾ ਲੱਗ ਜਾਂਦਾ ਹੈ ਕਿ ਜੋ ਲਾੜਾ ਹੈ ਉਹ ਵਿਆਹਿਆ ਹੋਇਆ ਹੈ। ਜਿਸ ਤੋਂ ਬਾਅਦ ਰਮਨ ਭਰੋਸਾ ਨਹੀਂ ਕਰਦੀ, ਕਿਉਂਕਿ ਉਸ ਨੂੰ ਪਤਾ ਸੀ ਕਿ ਉਸ ਦਾ ਹੋਣ ਵਾਲਾ ਜੀਵਨ ਸਾਥੀ ਜੋ ਹੈ ਅਜਿਹਾ ਕੁਝ ਨਹੀਂ ਕਰ ਸਕਦਾ। ਰਮਨ ਉਸ ਨੂੰ ਪੁੱਛਦੀ ਹੈ ਕਿ ਜੋ ਮੇਰਾ ਭਰਾ ਕਹਿ ਰਿਹਾ, ਜੋ ਤੇਰਾ ਭਰਾ ਕਹਿ ਰਿਹਾ ਉਹ ਸੱਚ ਹੈ? ਤਾਂ ਲਾੜਾ ਜੋ ਹੈ ਹਾਂ ਦੇ ਵਿੱਚ ਜਵਾਬ ਦਿੰਦਾ ਤੇ ਕਹਿੰਦਾ ਕਿ ਮੇਰਾ ਬੱਚਾ ਵੀ ਹੈ ਤੇ ਮੇਰਾ ਵਿਦੇਸ਼ ਦੇ ਵਿੱਚ ਯਾਨੀ ਕਿ ਕੈਨੇਡਾ ਦੇ ਵਿੱਚ ਇੱਕ ਅੰਗਰੇਜ਼ਨ ਦੇ ਨਾਲ ਵਿਆਹ ਹੋਇਆ। ਅੰਗਰੇਜ਼ਨ ਇੱਥੇ ਨਹੀਂ ਆ ਸਕਦੀ ਤੇ ਨਾ ਹੀ ਮੇਰਾ ਬੱਚੇ ਨੂੰ ਮੈਂ ਇੱਥੇ ਲਿਆ ਸਕਦਾ ਤੇ ਮੇਰੇ ਪਰਿਵਾਰ ਵਾਲੇ ਵਿਦੇਸ਼ ਨਹੀਂ ਜਾਣਾ ਚਾਹੁੰਦੇ, ਤਾਂ ਮੈਂ ਤਾਂ ਆਪਣੇ ਮਾਤਾ-ਪਿਤਾ ਕੋਲ ਇੱਕ ਨੂੰਹ ਛੱਡਣੀ ਹੀ ਸੀ ਉਹਨਾਂ ਦੀ ਸੇਵਾ ਵਾਸਤੇ, ਇਸ ਕਰਕੇ ਮੈਂ ਤੇਰੇ ਨਾਲ ਵਿਆਹ ਕਰਵਾ ਰਿਹਾ ਸੀ ਤੇ ਤੈਨੂੰ ਮੈਂ ਆਪਣੇ ਮਾਤਾ-ਪਿਤਾ ਦੇ ਘਰ ਉਹਨਾਂ ਦੀ ਸੇਵਾ ਵਾਸਤੇ ਰੱਖਣਾ ਸੀ। ਤੂੰ ਘਬਰਾ ਨਾ, ਮੈਂ ਤੈਨੂੰ ਹਰ ਮਹੀਨੇ ਖਰਚਾ ਪਾਣੀ ਦਵਾਂਗਾ ਤੇ ਤੂੰ ਵੀ ਪੂਰੀ ਐਸ਼ ਦੀ ਜ਼ਿੰਦਗੀ ਜਿਹੜੀ ਹੈ ਬਿਤਾਏਂਗੀ। ਮੈਨੂੰ ਕੋਈ ਪ੍ਰੋਬਲਮ ਨਹੀਂ, ਮੇਰੇ ਕੋਲ ਇੱਕ ਘਰਵਾਲੀ ਵਿਦੇਸ਼ ਦੇ ਵਿੱਚ ਹੋਏਗੀ ਤੇ ਤੈਨੂੰ ਮੈਂ ਆਪਣੇ ਘਰ ਦੇ ਵਿੱਚ ਮੇਰੇ ਮਾਪਿਆਂ ਦੀ ਸੇਵਾ ਵਾਸਤੇ ਛੱਡ ਦਵਾਂਗਾ। ਇਹ ਗੱਲ ਸੁਣਨ ਤੋਂ ਬਾਅਦ ਰਮਨ ਦੇ ਵੱਲੋਂ ਆਪਣੇ ਹੋਣ ਵਾਲੇ ਘਰ ਵਾਲੇ ਦੇ ਮੂੰਹ ਦੇ ਉੱਤੇ ਚਪੇੜ ਮਾਰੀ ਜਾਂਦੀ ਹੈ ਤੇ ਉੱਥੇ ਹੀ ਇਸ ਰਿਸ਼ਤੇ ਨੂੰ ਖਤਮ ਕਰ ਦਿੱਤਾ ਜਾਂਦਾ ਹੈ। ਫਿਰ ਆਸ ਪੜੋਸ ਦੇ ਜਿੰਨੇ ਵੀ ਲੋਕ ਵਿਆਹ ਦੇ ਵਿੱਚ ਆਏ ਹੋਏ ਸੀ, ਰਿਸ਼ਤੇਦਾਰ ਸਾਰੇ ਹੀ ਗੱਲਾਂ ਕਰਨ ਲੱਗੇ ਕਿ ਵਿਆਹ ਵਾਲੇ ਦਿਨ ਹੀ ਇੰਨਾ ਵੱਡਾ ਕਾਰਾ ਹੋ ਗਿਆ, ਜੇਕਰ ਕੁੜੀ ਤੋਰ ਦਿੰਦੇ ਤਾਂ ਕੁੜੀ ਦੀ ਤਾਂ ਪੂਰੀ ਜ਼ਿੰਦਗੀ ਹੀ ਬਰਬਾਦ ਹੋ ਜਾਣੀ ਸੀ। ਇਸ ਤੋਂ ਪਹਿਲਾਂ ਕਿ ਰੌਲਾ ਹੋਰ ਵੱਧਦਾ, ਲਾੜੀ ਨੇ ਉੱਥੇ ਹੀ ਰਿਸ਼ਤਾ ਤੋੜ ਦਿੱਤਾ ਤੇ ਗੱਲ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਲਾੜਾ ਕਹਿਣ ਲੱਗਿਆ ਕਿ ਜੇਕਰ ਤੇਰੇ ਘਰਦਿਆਂ ਨੂੰ ਤੇਰੀ ਇੰਨੀ ਫਿਕਰ ਸੀ ਤਾਂ ਉਹ ਮੇਰੇ ਬਾਰੇ ਜਿਹੜਾ ਹੈਗਾ ਮੇਰੀ ਹਿਸਟਰੀ ਕਢਵਾ ਸਕਦੇ ਸੀ, ਮੇਰਾ ਬੈਕਗ੍ਰਾਉਂਡ ਚੈੱਕ ਕਰਵਾ ਸਕਦੇ ਸੀ, ਪਰ ਤੇਰੇ ਘਰਦਿਆਂ ਨੂੰ ਤਾਂ ਪੈਸਾ ਹੀ ਦਿਖਿਆ, ਜਿਸ ਕਰਕੇ ਤੇਰੇ ਘਰਦਿਆਂ ਨੇ ਤੇਰੀ ਜ਼ਿੰਦਗੀ ਦੇ ਨਾਲ ਵੱਡਾ ਖਿਲਵਾੜ ਕੀਤਾ। ਇਸ ਤੋਂ ਬਾਅਦ ਰਮਨ ਆਪਣੇ ਘਰਦਿਆਂ ਤੋਂ ਵੀ ਬਹੁਤ ਜ਼ਿਆਦਾ ਨਿਰਾਸ਼ ਹੋ ਜਾਂਦੀ ਹੈ ਤੇ ਆਪਣੀ ਜ਼ਿੰਦਗੀ ਤੋਂ ਵੀ। ਤਾਂ ਇਸ ਕਹਾਣੀ ਤੋਂ ਅਸੀਂ ਇਹੀ ਸਿੱਖ ਸਕਦੇ ਹਾਂ ਕਿ ਜੇਕਰ ਅਸੀਂ ਵਿਦੇਸ਼ਾਂ ਦੇ ਵਿੱਚ ਵਸਦੇ ਮੁੰਡੇ ਕੁੜੀਆਂ ਦੇ ਨਾਲ ਆਪਣੇ ਬੱਚਿਆਂ ਦਾ ਰਿਸ਼ਤਾ ਕਰ ਰਹੇ ਹਾਂ ਤਾਂ ਸਾਨੂੰ ਪੂਰੀ ਪੁੱਛ ਪੜਤਾਲ ਕਰਨੀ ਚਾਹੀਦੀ ਹੈ, ਪਤਾ ਕਰਨਾ ਚਾਹੀਦਾ ਹੈ ਕਿ ਉਹ ਕਿੰਨਾ ਲੋਕਾਂ ਨਾਲ ਰਹਿੰਦਾ ਸੀ, ਉਸਦਾ ਕੋਈ ਵਿਆਹ ਤਾਂ ਨਹੀਂ ਪਹਿਲਾਂ ਹੋ ਗਿਆ ਜਾਂ ਕੋਈ ਹੋਰ ਰੌਲਾ ਰੱਪਾ ਤਾਂ ਨਹੀਂ ਜੋ ਉਸਦੀ ਜ਼ਿੰਦਗੀ ਦੇ ਵਿੱਚ ਚੱਲ ਰਿਹਾ ਹੋਵੇ। ਜੇਕਰ ਅਸੀਂ ਅਜਿਹਾ ਕਰਾਂਗੇ ਤਾਂ ਸਾਡੇ ਪਰਿਵਾਰ ਵੀ ਖੁਸ਼ ਰਹਿਣਗੇ ਤੇ ਸਾਡੇ ਬੱਚੇ ਵੀ ਖੁਸ਼ ਰਹਿਣਗੇ। ਜੇਕਰ ਅਸੀਂ ਬਿਨਾਂ ਪੁੱਛ ਪੜਤਾਲ ਤੋਂ ਸਿਰਫ ਪੈਸਾ ਤੇ ਪੀਆਰ ਦੇ ਕੇ ਵਿਆਹ ਕਰਾਂਗੇ ਤਾਂ ਜੋ ਹਸ਼ਰ ਰਮਨ ਦਾ ਤੇ ਉਹਦੇ ਪਰਿਵਾਰ ਦਾ ਹੋਇਆ, ਅਜਿਹਾ ਹੀ ਕੁਝ ਤੁਹਾਡੇ ਵੀ ਪਰਿਵਾਰ ਦੇ ਨਾਲ ਹੋ ਸਕਦਾ ਹੈ।
ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜੇਕਰ ਤੁਸੀਂ ਅਜਿਹੀਆਂ ਸੱਚੀਆਂ ਕਹਾਣੀਆਂ ਦੇ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਨਾਲ ਹੀ ਨਾਲ ਕਮੈਂਟਾਂ ਦੇ ਵਿੱਚ ਆਪਣੇ ਵਿਚਾਰਾਂ ਦੀ ਸਾਂਝ ਵੀ ਜ਼ਰੂਰ ਪਾ ਦਿਓ।